ਸੜਕਾਂ ਜਾਮ ਹੋ ਗਈਆਂ diljit dosanjh ਵਾਲੇ ਨੂੰ ਵੇਖ ਕੇ।
ਅਸਲਾਮ ਵੀਰੋ, ਕੀ ਹਾਲ ਚਾਲ ਹੈ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਤੁਹਾਡੀ? ਸਭ ਵਧੀਆ ਜੇ? ਵੀਰੋ, ਸੜਕਾਂ ਜਾਮ ਤੇ diljit dosanjh ਵਾਲੇ ਦੀ ਐਂਟਰੀ ਹੈਲੀਕਾਪਟਰ ਤੇ। ਮੈਂ ਨਾ ਬਹੁਤ ਹੀ ਕਮਾਲ ਦੀ ਵੀਡੀਓ ਹੈ। ਸੋ ਪਹਿਲੇ ਤਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਕਰਾਂਗੇ ਵੀਡੀਓ ਤੇ ਗੱਲਬਾਤ।
ਗੋ।
diljit dosanjh ਦੇ ਕਿਆ ਹੀ ਕਹਿਣੇ। ਜੀ ਹਾਂ, ਮੁੰਬਈ ਟ੍ਰੈਫਿਕ ਤੋਂ ਨਿਕਲਣ ਦਾ diljit dosanjh ਨੇ ਕਮਾਲ ਦਾ ਤਰੀਕਾ ਲੱਭਿਆ। ਜ਼ਰਾ ਵੇਖੋ ਤਾਂ ਸਹੀ, ਕਹਿੰਦੇ ਨੇ ਕਿ ਸੜਕਾਂ ਜਾਮ ਹੋ ਗਈਆਂ ਨੇ, ਮੁੰਬਈ ਸ਼ਟਡਾਊਨ ਸ਼ਟਡਾਊਨ ਹੋਇਆ ਪਿਆ ਸੀ, ਤਾਂ ਦੋਸਾਂਝਾ ਵਾਲੇ ਨੇ ਲੱਭਿਆ ਇੱਕ ਅਨੋਖਾ ਰੂਟ। ਜੀ ਹਾਂ, ਹੈਲੀਕਾਪਟਰ ਦੇ ਰਾਹੀਂ ਦੋਸਾਂਝਾ ਵਾਲੇ ਨੇ ਮਾਰੀ ਆਪਣੇ ਸ਼ੋਅ ਦੇ ਵਿੱਚ ਐਂਟਰੀ। ਦੋਸਾਂਝਾ ਵਾਲਾ ਉੱਡਦਾ ਉੱਡਦਾ, ਫਲਾਈ ਕਰਦਾ ਕਰਦਾ ਆਪਣੇ ਫੈਨਸ ਦੇ ਕੋਲ ਆਇਆ ਤੇ ਉਸਨੇ ਕਰ ਦਿੱਤਾ ਸਾਰਿਆਂ ਨੂੰ ਖੂਬ ਐਂਟਰਟੇਨ। ਜ਼ਰਾ ਵੇਖੋ ਤਾਂ ਸਹੀ, ਦੋਸਾਂਝਾ ਵਾਲੇ ਦੀ ਐਂਟਰੀ ਹੈਲੀਕਾਪਟਰ ਦੇ ਵਿੱਚ ਕਿੰਨੀ ਹੀ ਕਮਾਲ ਹੈ। ਦੋਸਾਂਝਾ ਵਾਲੇ ਨੇ ਆਪਣੇ ਇਸ ਟੂਰ ਦੇ ਵਿੱਚ ਕਈ ਐਸੀਆਂ ਚੀਜ਼ਾਂ ਕੀਤੀਆਂ ਨੇ ਜਿਹੜੀਆਂ ਪਹਿਲਾਂ ਨਹੀਂ ਹੋਈਆਂ ਹੋਣਗੀਆਂ, ਲੇਕਿਨ ਇਸ ਵਾਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਐਂਟਰੀ ਮਾਰੀ ਹੈ, ਉਹ ਵੀ ਕਾਫੀ ਕਮਾਲ ਹੈ। ਯੈਲੋ ਜੈਕਟ ਦੇ ਵਿੱਚ diljit dosanjh full on style ਦੇ ਵਿੱਚ ਐਂਟਰ ਕੀਤੇ ਤੇ ਪਹੁੰਚੇ ਵੈਨਿਊ ਦੇ ਉੱਤੇ। ਉੱਥੇ ਸਾਊਂਡ ਚੈੱਕ ਹੋਇਆ, ਫੈਨਸ ਐਕਸਾਈਟਿਡ ਸੀ ਤੇ ਉਸ ਤੋਂ ਬਾਅਦ ਉਹੀ ਹੋਇਆ ਜੋ ਹੋਣਾ ਸੀ। ਜੀ ਹਾਂ, ਮੁੰਬਈ ਸ਼ੋਅ ਦੇ ਵਿੱਚ ਫੁੱਲ ਔਨ ਧਮਾਲ ਹੋਇਆ ਤੇ ਲੋਕਾਂ ਨੇ ਇੰਨਾ ਇੰਜੋਏ ਕੀਤਾ ਕਿ ਲੋਕਾਂ ਲਈ ਹਰ ਮੋਮੈਂਟ diljit dosanjh ਨੇ ਖਾਸ ਬਣਾ ਦਿੱਤਾ। diljit ਦੇ ਸ਼ੋਅ ਦੀਆਂ ਕਈ ਵੀਡੀਓਜ਼ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਲੋਕ ਕਾਫੀ ਜ਼ਿਆਦਾ ਇਮੋਸ਼ਨਲ ਹੋ ਰਹੇ ਨੇ। diljit dosanjh ਨੂੰ ਵੇਖ ਕੇ ਅਕਸਰ ਉਹਨਾਂ ਦੇ ਫੈਨਸ ਆਪਣੇ ਇਮੋਸ਼ਨਸ ਦੀ ਬਰਸਾਤ ਕਰ ਦਿੰਦੇ ਨੇ ਤੇ ਇਹੀ ਸਭ ਕੁਝ ਹੋਇਆ ਹੈ ਮੁੰਬਈ ਦੇ ਵਿੱਚ ਵੀ। ਤੇ ਮੁੰਬਈ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਮੋਸ਼ਨਲ ਹੋਏ ਫੈਨਸ ਤੇ ਨਾਲ ਦੀ ਨਾਲ ਦੋਸਾਂਝਾ ਵਾਲੇ ਦੀ ਐਂਟਰੀ, ਜ਼ਰਾ ਤੁਸੀਂ ਇਹਨਾਂ ਵੀਡੀਓਜ਼ ਦੇ ਵਿੱਚ ਵੇਖ ਸਕਦੇ ਹੋ। ਹੈਲੀਕਾਪਟਰ ਦੇ ਵਿੱਚ ਆਇਆ ਦੋਸਾਂਝਾ ਵਾਲਾ ਤੇ ਕਰ ਦਿੱਤਾ ਸਾਰਿਆਂ ਨੂੰ ਐਂਟਰਟੇਨਮੈਂਟ ਦੇ ਨਾਲ ਭਰਪੂਰ।
diljit dosanjh ਵਾਲਾ ਜਿੱਥੇ ਵੀ ਜਾਂਦਾ ਹੈ, ਕੋਈ ਨਾ ਕੋਈ ਅਨੋਖਾ ਰਿਕਾਰਡ ਕਾਇਮ ਕਰਕੇ ਆਉਂਦਾ ਹੈ। ਹੁਣ ਦੇਖੋ ਕਿੱਡੀ ਕਮਾਲ ਦੀ ਐਂਟਰੀ ਕੀਤੀ ਹੈ ਔਰ ਐਂਟਰੀ ਤਾਂ ਹੋਈ ਹੋਈ, ਉੱਤੋਂ ਕੀ ਲੁੱਕ ਉਹਨਾਂ ਦੀ ਆ ਰਹੀ ਆ, ਕੀ ਕਮਾਲ ਦੀ ਉਹਨਾਂ ਦੀ ਐਲੀਗੈਂਟ ਲੁੱਕ ਆ ਰਹੀ ਆ ਔਰ ਫੈਨਸ ਦਾ ਕੀ ਰਿਐਕਸ਼ਨ ਆ। ਮੈਂ ਕਹਿੰਦਾ ਕਮਾਲ ਆ, ਦਿਲ ਦੇਖ ਕੇ ਬਾਗ ਬਾਗ ਖੁਸ਼ ਹੋ ਗਿਆ।
ਵੀਰੋ, diljit dosanjh ਵਾਲਾ ਵਾਕਈ ਜਿਵੇਂ ਕਿ ਵੀਰ ਜੀ ਹੋਰਾਂ ਨੇ ਕਿਹਾ ਕਿ ਹਕੀਕਤਨ ਜਿੱਥੇ ਜਾਂਦਾ ਹੈ ਕਮਾਲ ਕਰੀ ਜਾਂਦਾ ਹੈ। ਰੋਡ ਬਲਾਕ, ਸੜਕਾਂ ਬਲਾਕ, ਤੇ ਇੰਜ diljit dosanjh ਵਾਲੇ ਦੀ ਐਂਟਰੀ ਹੋਈ ਹੈਲੀਕਾਪਟਰ ਦੇ ਵਿੱਚ ਕਿ ਉਹਨੇ ਯਾਨੀ ਕਿ ਇਸ ਤਰ੍ਹਾਂ ਦੀ ਐਂਟਰੀ ਕਦੀ ਪਹਿਲੇ ਨਹੀਂ ਮਾਰੀ। ਤੇ ਯਾਨੀ ਕਿ ਇਹ ਕੰਮ ਜਿਹੜਾ diljit dosanjh ਵਾਲੇ ਨੇ ਅਨੋਖਾ ਕੀਤਾ ਤੇ ਜਿਹੜਾ ਫਿਰ ਆਪਣੇ ਜਿਹੜੇ ਵੇਖਣ ਵਾਲੇ ਨੇ, ਜਿਹੜੇ ਚਾਹਣ ਵਾਲੇ ਨੇ, ਉਹਨਾਂ ਨੂੰ ਜਿਹੜਾ ਉਹਨੇ ਲੁਭਾਇਆ ਹੈ, ਜਿਹੜਾ ਉਹਨਾਂ ਨੂੰ ਇੰਟਰਟੇਨ ਕੀਤਾ ਹੈ, ਉਹ ਤਾਂ ਮੈਂ ਨਾ ਖੂਬ ਕੀਤਾ ਹੈ, ਲੇਕਿਨ ਜਿਹੜੀ ਉਹਨਾਂ ਦੀ ਐਂਟਰੀ ਉਹ ਮੈਂ ਨਾ ਕੀ ਕਮਾਲ ਸੀ। ਮੈਂ ਨਾ ਯਕੀਨ ਕਰੋ ਬੜਾ ਵੇਖ ਕੇ ਬੜੀ ਖੁਸ਼ੀ ਹੋਈ, ਬੜਾ ਮਜ਼ਾ ਆਇਆ ਕਿ ਉਹਨਾਂ ਦੀ ਕਿੱਡੀ ਵਧੀਆ ਐਂਟਰੀ ਸੀ ਤੇ ਲੋਕ ਇਸ ਤਰ੍ਹਾਂ ਮੈਦਾਨ ਦੇ ਵਿੱਚ ਇੰਜ ਖਿਲਰੇ ਪਏ ਸਨ ਤੇ ਕਿਸ ਤਰ੍ਹਾਂ ਸ਼ਾਨਦਾਰ ਐਂਟਰੀ ਉਹਨਾਂ ਨੇ ਕੀਤੀ। ਮੈਂ ਨਾ ਕਮਾਲ ਹੈ। diljit dosanjh ਵਾਲੇ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵੈਸੇ ਹੀ ਬੜੀ ਕਮਾਲ ਦੀ ਸ਼ਖਸੀਅਤ ਨੇ ਕਿ ਉਹ ਹਮੇਸ਼ਾ ਜਿਹੜੇ ਨੇ ਆਪਣੇ ਜਿਹੜੇ ਕਾਰਨਾਮੇ ਨੇ, ਉਹ ਹਰ ਸ਼ੋਅ ਦੇ ਵਿੱਚ ਕੋਈ ਨਾ ਕੋਈ ਨਵਾਂ ਐਸਾ ਕਾਰਨਾਮਾ ਕਰਦੇ ਨੇ ਕਿ ਉਹ ਲੋਕ ਜਿਹੜੇ ਨਾ ਉਹਨਾਂ ਦੀਆਂ ਗੱਲਾਂ ਕਰਦੇ ਹੀ ਰਹਿ ਜਾਂਦੇ ਨੇ। ਬਾਕੀ ਇਹ ਸੀ ਤਾਜ਼ਾ ਤਰੀਨ ਅਪਡੇਟ ਜਿਹੜੀ ਤੁਹਾਨੂੰ ਦੇਣ ਵਾਲੀ ਸੀ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਆਪਣਾ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਚਾਹੁੰਦੇ ਹਾਂ, ਰੱਬ ਰਾਖਾ।